ਤੋਂ ਪਹਿਲਾਂ ਰਾਹੁਲ ਗਾਂਧੀ ਦੇ ਖਿਲਾਫ ਕੇਸ ਦਰਜ ਕਰਾਉਣ ਵਾਲਿਆਂ 'ਚ ਜਾਂ ਮੋਦੀ ਭਗਤੀ ਸ਼ੋਅ ਕਰਨ ਵਾਲਿਆਂ 'ਚ ਸ਼ਾਮਲ ਸੀ।
ਬਿਲਕੁਲ ਬਿਲਕੁਲ।
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਵਿੱਚ ਚੱਲਦਾ ਇੱਕ ਕਾਲਜ ਹੈਗਾ, ਉਸ ਕਾਲਜ ਵਿੱਚ ਵਿਦਿਆਰਥੀਆਂ ਦੀਆਂ ਚੋਣਾਂ ਹੋਣੀਆਂ ਨੇ।
ਹੂੰ ਹੂੰ
ਵਿਦਿਆਰਥੀਆਂ ਦੀਆਂ ਚੋਣਾਂ ਵਿੱਚ ਇੱਕ ਸਿੱਖ ਨੌਜਵਾਨ ਆਪਣੇ ਨਾਮਜ਼ਦਗੀ ਪੱਤਰ ਭਰਦਾ ਕਿਸੇ ਅਹੁਦੇ ਲਈ।
ਹੂੰ
ਸਾਨੂੰ ਪਤਾ ਲੱਗਿਆ ਉਹ ਸੁਖਬੀਰ ਸਿੰਘ ਬਾਦਲ ਵਾਲੀ ਪਾਰਟੀ ਦੇ ਵੱਲੋਂ ਪੱਤਰ ਭਰ ਰਿਹਾ, ਜਿਹੜੀ SOI ਹੈਗੀ ਆ।
ਹੂੰ ਹੂੰ ਜੀ ਜੀ।
ਉਹਦੀ ਦਸਤਾਰ ਲਾਹ ਦਿੱਤੀ ਭਾਰਤੀ ਜਨਤਾ ਪਾਰਟੀ ਦੇ ਵਿਦਿਆਰਥੀ ਵਿੰਗ ਦੇ ਗੁੰਡਿਆਂ ਨੇ।
ਹੂੰ
ਦਸਤਾਰ ਲਾਹ ਕੇ ਪੈਰਾਂ ਵਿੱਚ ਰੋਲੀ ਗਈ ਤੇ ਉਹਦੀ ਕੁੱਟਮਾਰ ਕਰੀ ਗਈ ਤੇ ਉਹਨੂੰ ਭਜਾਇਆ ਗਿਆ, ਸਿਰਫ ਸਿੱਖ ਹੋਣ ਕਰਕੇ ਉਹਨੂੰ ਉੱਥੋਂ ਭਜਾਇਆ ਗਿਆ।
ਹੂੰ
ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲਦੇ ਕਾਲਜ ਵਿੱਚ ਵਾਪਰਿਆ।
ਹੂੰ
ਸੋ ਰਾਹੁਲ ਗਾਂਧੀ ਨੇ ਕੀ ਗਲਤ ਕਿਹਾ ਫਿਰ, ਹਨਾ?
ਹੂੰ ਹੂੰ ਹੂੰ
ਹੁਣ ਤੁਸੀਂ ਅੱਗੇ ਆ ਜਾਓ। ਇੱਕ ਸਿੱਖ ਕ੍ਰਿਕਟਰ ਹੈਗਾ ਅਰਸ਼ਦੀਪ ਸਿੰਘ, 19-20 ਸਾਲ ਦਾ ਨੌਜਵਾਨ ਆ।
ਜੀ। ਹੂੰ।
ਤੁਹਾਨੂੰ ਯਾਦ ਹੋਵੇਗਾ ਇੱਕ ਪਿਛਲੇ ਮੈਚ ਵਿੱਚ ਬਹੁਤ ਦੇਰ ਪਹਿਲਾਂ ਉਤੋਂ ਇੱਕ ਕੈਚ ਛੁੱਟ ਗਿਆ ਸੀ, ਉਹ ਮੈਚ ਹਾਰ ਗਏ ਸੀ।
ਕੈਚ ਛੁੱਟਿਆ ਸੀ ਜੀ। ਹੂੰ
ਉਹਦੇ ਤੇ ਖਾਲਿਸਤਾਨੀ, ਦੇਸ਼ ਧਰੋਹੀ, ਦੇਸ਼ ਦਾ ਗਦਾਰ, 5-6 ਦਿਨ ਉਹਦੇ ਤੇ ਉਹ ਟਰੋਲਿੰਗ ਹੋਈ, ਵੱਡੇ ਮੀਡੀਆ ਚੈਨਲਾਂ ਤੇ ਹੋਈ।
ਹੂੰ ਜੀ ਜੀ।
ਪਿਛਲਾ ਜਿਹੜਾ T20 ਦਾ ਵਰਲਡ ਕੱਪ ਆ, ਸਭ ਤੋਂ ਜ਼ਿਆਦਾ ਵਿਕਟਾਂ ਲਈਆਂ ਉਹਨੇ, ਸਭ ਤੋਂ ਘੱਟ ਰਨ ਦੇ ਕੇ, ਕਿਤੇ ਨਾਂ ਨਹੀਂ ਆਇਆ, ਕਿਉਂਕਿ ਦਸਤਾਰ ਬੰਨੀ ਹੋਈ ਆ, ਕੇਸ ਦਾੜ੍ਹੀ ਆ।
ਹੂੰ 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 ਹੂੰ।